ਬੇਨਤੀ ਕਰਦਾ, ਦੇਖੋ, ਆਪਣਾ ਹੁਣ ਸਾਰਿਆਂ ਦੀ ਇਹ ਡਿਊਟੀ ਆ, ਫਰਜ਼ ਆ ਕਿ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਇਹਨਾਂ ਨੇ ਇੱਥੇ ਸਾਰਾ ਜ਼ਿੰਮੇਵਾਰੀ ਸੌਂਪੀ ਆ, ਤੇ ਆਪਾਂ ਸਾਰੇ ਉੱਤੇ ਖਰੇ ਉਤਰ ਕੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਬੀਜੇਪੀ ਦੇ ਵਿੱਚ ਪਹਿਲਾਂ ਕਮਜ਼ੋਰੀ ਸੀ, ਕਿਉਂਕਿ ਅਕਾਲੀ ਦਲ ਦੇ ਨਾਲ ਲੜੀਦਾ ਸੀ ਤੇ ਉਹ ਮੇਰਾ ਖਿਆਲ ਹੈ ਕਿ ਬੀਜੇਪੀ ਉਹ ਥੱਲੇ ਦੱਬ ਕੇ ਰੱਖਿਆ ਜਾਂਦਾ ਸੀ। ਪਰ ਇਸ ਵਾਰੀ ਜਿਹੜੀ ਇਲੈਕਸ਼ਨ ਲੜੀ ਆਪਾਂ ਲੋਕ ਸਭਾ ਦੀ, ਉਹਦੇ ਵਿੱਚ ਅਸੀਂ ਕਦਮ ਅੱਗੇ ਵਧਾਏ ਨੇ ਤੇ ਜਿਹੜੀ ਹੁਣ ਵਿਧਾਨ ਸਭਾ ਆਊਗੀ, ਉਹਦੇ ਵਿੱਚ ਇੱਕ ਵੱਡੇ ਜੋਸ਼ ਦੇ ਨਾਲ ਆਪਾਂ ਸਾਰਿਆਂ ਨੇ ਤਗੜੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਕੇ ਤੇ ਸ਼੍ਰੀ ਨਰਿੰਦਰ ਮੋਦੀ ਜੀ ਦੀ ਝੋਲੀ ਦੇ ਵਿੱਚ ਸਾਡੇ ਸੰਗਠਨ ਮੰਤਰੀ ਨਿਵਾਸਪੁਰ ਜੀ, ਜਾਖੜ ਸਾਹਿਬ, ਨੱਡਾ ਸਾਹਿਬ, ਸਾਰਿਆਂ ਦੀ, ਸ਼ਾਹ ਜੀ, ਸ਼੍ਰੀ ਅਮਿਤ ਸ਼ਾਹ ਜੀ, ਸਾਡੇ ਮਾਨਯੋਗ ਗ੍ਰਹਿ ਮੰਤਰੀ ਸਾਹਿਬ ਦੀ ਝੋਲੀ ਦੇ ਵਿੱਚ ਇਹ ਸੀਟ ਆਪਾਂ ਪਾਉਣੀ ਹੈ ਤੇ ਉਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਜੋ ਹਾਲਾਤ ਨੇ ਪੰਜਾਬ ਦੇ, ਉਹਨਾਂ ਨੂੰ ਬਾਰੇ ਮੈਂ ਕੋਈ ਗੱਲ ਨਾ ਕਰਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਕੀ ਕੁਝ ਵਾਪਰਿਆ ਇੱਥੇ। ਜੇ ਪਿਛਲੀ ਕਾਂਗਰਸ ਦੀ ਸਰਕਾਰ ਰਹੀ ਆ ਤੇ ਮੇਰਾ ਖਿਆਲ ਹੈ ਕਿ ਇੱਥੋਂ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ ਤੇ ਇੱਕ ਵੀ ਡਿਵੈਲਪਮੈਂਟ ਦਾ ਪ੍ਰੋਜੈਕਟ ਸਾਡੇ ਜਿਹੜਾ ਵਾ ਡੇਰਾ ਬਾਬਾ ਨਾਨਕ ਦੇ ਵਿੱਚ ਨਹੀਂ ਆਇਆ। ਸਾਡੇ ਕੋਲ ਕਲਾਨੌਰ ਵਿਖੇ ਵੀ ਜ਼ਮੀਨ ਪਈ ਸੀ, ਉਹਨੂੰ ਇਹਨਾਂ ਨੇ ਜਿਹੜਾ ਸੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਉੱਥੇ ਇੱਕ ਸ਼ੂਗਰ ਸ਼ੂਗਰ ਫੈਡ ਦੇ ਨਾਲ ਰਲ ਕੇ ਇੱਕ ਗੰਨਾ ਖੋਜ ਕੇਂਦਰ ਲਿਆਉਣ ਦੀ ਗੱਲ ਕੀਤੀ ਆ, ਪਰ ਮੇਰਾ ਖਿਆਲ ਉਹ ਕਾਗਜ਼ਾਂ ਦੇ ਵਿੱਚ ਹੀ ਰਹਿ ਗਿਆ, ਅਮਲੀ ਤੌਰ ਤੇ ਉੱਥੇ ਕੁਝ ਨਹੀਂ ਆ ਸਕਿਆ। ਇਸੇ ਤਰ੍ਹਾਂ ਹੀ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਤੇ ਮੋਦੀ ਜੀ ਦੀਆਂ ਸੇਵਾਵਾਂ ਲੈ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਿਹੜਾ ਸਭ ਤੋਂ ਵੱਡਾ ਸਾਡਾ ਮੰਗ ਹੁੰਦੀ ਸੀ, ਅਰਦਾਸ ਕਰੀਦੀ ਸੀ, ਕੋਰੀਡੋਰ ਜਿਹੜਾ ਖੋਲ੍ਹਿਆ ਗਿਆ, ਉਹਦੇ ਵਿੱਚ ਸਾਰਿਆਂ ਨੂੰ ਸਾਡਿਆਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਦਾ। ਅਸੀਂ ਜਾਂਦੇ ਹਾਂ, ਬਿਨਾਂ ਪਾਸਪੋਰਟ ਤੋਂ ਜਾ ਕੇ ਮੱਥਾ ਟੇਕ ਕੇ ਆਪਣੀਆਂ ਜਿਹੜੀਆਂ ਆਸਾਂ ਮੁਰਾਦਾਂ ਨੇ ਉਹ ਦਰ ਤੇ ਰੱਖ ਕੇ ਆਈਦੀਆਂ ਤੇ ਗੁਰੂ ਸਾਡੀਆਂ ਉਹ ਆਸਾਂ ਮੁਰਾਦਾਂ ਨੂੰ ਦੂਰ ਵੀ ਲਾਉਂਦੇ ਨੇ। ਪਰ ਜੋ ਸ਼ਹਿਰ ਦਾ ਕੰਮ ਸੀ, ਮੇਰਾ ਖਿਆਲ ਸੀ ਕਿ ਜਿੰਨਾ ਪੈਸਾ ਆਇਆ ਇੱਥੇ, ਨਗਰ ਕੌਂਸਲ ਦੀ ਚੋਣ ਹੀ ਨਹੀਂ ਹੋਣ ਦਿੱਤੀ ਗਈ ਤੇ ਪੈਸਾ ਜਿਹੜਾ ਵਾ ਉਹ ਸਾਰੇ ਮਹਿਕਮਿਆਂ ਨੇ ਪਤਾ ਹੀ ਨਹੀਂ ਕਿੱਥੇ ਕਿੱਥੇ ਖੁਰਦ ਕਰਤਾ। ਇਸੇ ਤਰ੍ਹਾਂ ਹੀ ਕਲਾਨੌਰ ਦੀ ਪੰਚਾਇਤ ਜਿਹੜੀ ਸੀ, ਉਹਦੀ ਵੀ ਇਲੈਕਸ਼ਨ ਨਹੀਂ ਹੋਣ ਦਿੱਤੀ ਗਈ ਪੰਜ ਸਾਲ, ਤੇ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਜਿਹੜੀ ਸੀ ਉਹ ਕਰਪਸ਼ਨ ਦਾ ਉਦੋਂ ਭਰਮਾਰ ਸੀ। ਬਾਕੀ ਜਦੋਂ ਇਲੈਕਸ਼ਨ ਆਊਗੀ, ਉਦੋਂ ਤੁਹਾਡੇ ਨਾਲ ਸਾਰੇ ਮੁੱਦੇ ਸਾਂਝੇ ਕਰਾਂਗੇ। ਮੈਂ ਇਹੋ ਹੀ ਯਕੀਨ ਦਿਵਾਉਣਾ ਕਿ ਜੋ ਡਿਊਟੀ ਮੇਰੀ ਲਾਈ ਜਾਊਗੀ, ਮੈਂ ਉਹਨੂੰ ਤਗੜਾ ਹੋ ਕੇ ਨਿਭਾਵਾਂਗਾ। ਤੁਹਾਡਾ ਸਾਰਿਆਂ ਦਾ ਡੇਰਾ ਬਾਬਾ ਨਾਨਕ ਆਉਣ ਤੇ ਮੈਂ ਨਿੱਘਾ ਧੰਨਵਾਦ ਵੀ ਕਰਦਾ ਤੇ ਤੁਹਾਡਾ ਜੀ ਆਇਆਂ ਵੀ ਤੁਹਾਨੂੰ ਕਹਿੰਦਾ ਕਿ ਤੁਸੀਂ ਹਮੇਸ਼ਾ ਹੀ ਤਗੜੇ ਹੋ ਕੇ ਸਾਡੇ ਸਿਰ ਤੇ ਹੱਥ ਰੱਖਿਓ, ਅਸੀਂ ਤੁਹਾਨੂੰ ਨਤੀਜਾ ਦੇਵਾਂਗੇ। ਸਾਰਿਆਂ ਨੂੰ ਫਿਰ ਇੱਕ ਵਾਰੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਟਿੰਗ ਹੈ ਜੀ, ਉਹਦੇ 'ਚ ਇਹ ਹੈ ਕਿ ਪੂਰੇ ਦੇਸ਼ ਭਰ 'ਚ ਬੀਜੇਪੀ ਦੀ ਮੈਂਬਰਸ਼ਿਪ ਅਭਿਆਨ ਸ਼ੁਰੂ ਹੋਇਆ ਹੈ ਤੇ ਇਹ ਹਰ ਜ਼ਿਲ੍ਹੇ 'ਚ ਜਿਹੜਾ ਹੈ ਮੈਂਬਰਸ਼ਿਪ ਅਭਿਆਨ ਜਿਹੜਾ ਸ਼ੁਰੂ ਹੋਇਆ ਗਿਆ, ਉਹਦੇ ਵਾਸਤੇ ਸਾਡੇ ਵਿਸ਼ੇਸ਼ ਤੌਰ ਤੇ ਸੰਗਠਨ ਮੰਤਰੀ ਅੱਜ ਆਏ ਨੇ ਔਰ ਉਹਨਾਂ ਨੇ ਮੈਂਬਰਸ਼ਿਪ ਬਾਰੇ ਪੂਰਾ ਵਿਸਤਾਰ 'ਚ ਦੱਸਿਆ ਕਿ ਡੇਰਾ ਬਾਬਾ ਨਾਨਕ ਜੀ ਵੱਧ ਤੋਂ ਵੱਧ ਬੀਜੇਪੀ ਦੇ ਮੈਂਬਰ ਬਣਾਉਣੇ ਨੇ ਤਾਂ ਕਿ ਆਉਣ ਵਾਲੇ ਚੁਣਾਵ ਜਿਹੜੀ ਭਾਰਤੀ ਜਨਤਾ ਪਾਰਟੀ ਜਿੱਤ ਸਕੇ।
ਸਰ, ਇਹ ਜਿਹੜੀ ਮੁਹਿੰਮ ਜਿਹੜੀ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਚੱਲੇਗੀ?
ਦੇਖੋ, ਇਹ ਤਾਂ ਪਿਛਲੀ ਮਹੀਨੇ ਦੋ ਤੋਂ ਸ਼ੁਰੂ ਹੋਈ ਦੀ ਹੈ, ਪਹਿਲੇ ਮੋਦੀ ਪੱਚੀ ਤੱਕ ਚੱਲਣੀ ਹੈ ਜੀ, ਆਪਾਂ ਪੰਦਰਾਂ ਤੋਂ ਦੋ ਤੋਂ ਲੈ ਕੇ ਪੱਚੀ ਤਰੀਕ ਤੱਕ।
ਲਾਅ ਐਂਡ ਆਰਡਰ ਕਿਸ ਤਰ੍ਹਾਂ ਦੇਖਦੇ ਜੀ ਪੰਜਾਬ ਦਾ?
ਦੇਖੋ, ਤੁਹਾਨੂੰ ਪਤਾ ਹੀ ਹੈ, ਲਾਅ ਐਂਡ ਆਰਡਰ ਰੋਜ਼ ਕੋਈ ਨਾ ਕੋਈ ਮਤਲਬ ਚੋਰੀਆਂ ਹੋਇਆ ਕਰਦੀਆਂ ਨੇ, ਡਕੈਤੀਆਂ ਹੋਇਆ ਕਰਦੀਆਂ ਨੇ, ਰੋਜ਼ ਮਤਲਬ ਕਤਲ ਹੋਏ ਕਰਦੇ ਨੇ। ਇਹ ਪੰਜਾਬ 'ਚ ਤਾਂ ਸਾਰੀ ਸਰਕਾਰ ਬਣਦੀ ਉਹ ਤਾਂ ਮਤਲਬ ਨਾ ਮਾਤਰ ਦੀ ਸਰਕਾਰ ਹੈ।
ਸਰ, ਹਲਕੇ ਵਿੱਚ ਵੱਖ-ਵੱਖ ਆਗੂਆਂ ਵੱਲੋਂ ਜਿਹੜੀ ਆਪਣੀ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ ਇੱਥੇ ਕਿਸ ਨੂੰ?
ਦੇਖੋ, ਉਹਦੇ ਪਾਰਟੀ ਹਾਈ ਕਮਾਂਡ ਨੇ ਦੇਖਣਾ, ਠੀਕ ਹੈ ਜੀ, ਚੁਣਾਵ ਲੜਨਾ ਬੀਜੇਪੀ ਨੇ ਇੱਥੇ, ਉਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਵੀ ਕੌਣ ਵਿਅਕਤੀ ਇੱਥੇ ਚੁਣਾਵ ਲੜ ਸਕਦਾ।
ਅੱਜ ਸਾਡੇ ਸਤਿਕਾਰਯੋਗ ਅ, ਸੰਗਠਨ ਮੰਤਰੀ ਸ਼੍ਰੀ ਨਿਵਾਸੂ ਜੀ ਔਰ ਸਾਡੇ ਹਲਕਾ ਲੋਕ ਸਭਾ ਹਲਕਾ ਇੰਚਾਰਜ ਦਿਨੇਸ਼ ਬੱਬੂ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਰਾਜਨ ਜੀ ਔਰ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਇੱਥੇ ਮੈਂਬਰਸ਼ਿਪ ਅਭਿਆਨ ਸ਼ੁਰੂ ਕਰਨ ਵਾਸਤੇ ਡੇਰਾ ਬਾਬਾ ਨਾਨਕ ਹਲਕੇ ਦਾ, ਜਿਸ ਦਾ ਮੈਂ ਇੰਚਾਰਜ ਹਾਂ ਮੈਂਬਰਸ਼ਿਪ ਡਰਾਈਵ ਦਾ, ਉਸ ਨੂੰ ਸ਼ੁਰੂ ਕਰਨ ਵਾਸਤੇ ਅੱਜ ਮੀਟਿੰਗ ਰੱਖੀ ਗਈ ਸੀ ਮੰਡਲ ਪ੍ਰਧਾਨ ਗੁਰਬਖਸ਼ ਸਿੰਘ ਦੀ ਅਗਵਾਈ ਦੇ ਵਿੱਚ। ਔਰ ਅੱਜ ਦੀ ਮੀਟਿੰਗ ਇਹੀ ਹੈ ਕਿ ਅੱਜ ਅਸੀਂ ਮੈਂਬਰਸ਼ਿਪ ਦਾ ਕਰਕੇ ਲੋਕਾਂ ਨੂੰ ਮੈਂਬਰਸ਼ਿਪ ਕਰਨ ਦਾ ਤਰੀਕਾ ਦੱਸਿਆ ਹੈ ਔਰ ਮੈਂ ਬੀਜੇਪੀ ਦੀਆਂ ਨੀਤੀਆਂ ਦੱਸੀਆਂ ਹੈ।
ਤੇ ਸਰ, ਆਮ ਆਦਮੀ ਪਾਰਟੀ ਕਹਿੰਦੀ ਕਿ ਸਾਡੇ ਰਾਜ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ। ਕੱਲ੍ਹ ਇੱਕ ਤਹਿਸੀਲਦਾਰ ਫੜਿਆ ਗਿਆ ਜੀ।
ਨਹੀਂ ਜੀ, ਤਹਿਸੀਲਦਾਰ ਫੜਿਆ ਜ਼ਰੂਰ ਹੋਏਗਾ, ਮੈਂ ਨਹੀਂ ਕਹਿੰਦਾ ਉਹਨੇ ਕੁਝ ਲਿਆ ਦਿੱਤਾ ਕੀ ਕੀਤਾ, ਪਰ ਇਹ ਜਿਮਨੀ ਚੋਣਾਂ ਦੀ ਭੇਂਟ ਚੜਿਆ ਵਾ। ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਆ, ਕੋਈ ਬਾਈ ਇਲੈਕਸ਼ਨ ਆਉਂਦੀ ਆ, ਤੇ ਆਮ ਪਾਰਟੀ ਇਹ ਡਰਾਮੇ ਕਰਦੀ ਆ ਔਰ ਇਹ ਡਰਾਮਾ ਜਿਮਨੀ ਚੋਣ ਦੇ ਕਰਕੇ ਕੀਤਾ ਗਿਆ ਵਾ ਔਰ ਕਿਸੇ ਨੇ ਕੁਝ ਲਿਆ ਜਾਂ ਨਹੀਂ ਦਿਆ। ਜੇ ਇਹਨਾਂ ਦੀ ਸੰਜੀਦਗੀ ਇੰਨੀ ਆ ਕਰਪਸ਼ਨ ਦੇ ਖਿਲਾਫ, ਤੇ ਜਿਹੜਾ ਨਵਾਂ ਤਹਿਸੀਲਦਾਰ ਆਏਗਾ ਉਹ ਪੈਸੇ ਨਹੀਂ ਲਏਗਾ, ਇਸ ਗੱਲ ਦਾ ਵਿਵਸਥਾ ਕਰਨਾ, ਜਾਂ ਲਾਗੇ ਹੋਰ ਤਹਿਸੀਲਦਾਰ ਤਹਿਸੀਲਾਂ 'ਚ ਜਾਂ ਹੋਰ ਅਫਸਰਾਂ ਜਿਹੜੇ ਪੈਸੇ ਲੈ ਰਹੇ ਨੇ, ਰਿਸ਼ਵਤ ਲੈ ਰਹੇ ਨੇ ਲੋਕਾਂ ਕੋਲ, ਉਹਦਾ ਇਲਾਜ ਕਰਨਾ। ਲੋਕਾਂ ਨੂੰ ਅੱਜ ਚਾਹੀਦੀ ਹੈ ਰਾਹਤ। ਲੋਕਾਂ ਨੂੰ ਇਸ ਵੇਲੇ ਪੰਜਾਬ ਦਾ ਮਾਹੌਲ ਜੋ ਕਤਲੋ ਗਾਰਤ ਮੱਚੀ ਹੋਈ ਆ, ਰੋਜ਼ ਕਤਲ ਹੋ ਰਹੇ ਨੇ, ਮਰਡਰ ਹੋ ਰਹੇ ਨੇ, ਲੁੱਟਾਂ ਖੋਹਾਂ, ਚੈਨ ਸਨੈਚਿੰਗ ਔਰ ਧਮਕੀਆਂ ਫਿਰੌਤੀ ਆਮ ਗੱਲ ਹੋ ਗਈ ਆ। ਇਸ ਕਰਕੇ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਕਚੂੰਬੜ ਹੋ ਚੁੱਕੀ ਆ ਕਿ ਸਰਕਾਰ ਲੋਕਾਂ ਦਾ ਧਿਆਨ ਭਟਕਾਉਣ ਲਈ ਐਸੀਆਂ ਚਾਲਾਂ ਚੱਲਦੀ ਆ।
ਕਾਹਲੋਂ ਨੂੰ ਲੈ ਕੇ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ।
ਨਹੀਂ ਜੀ, ਕਾਹਲੋਂ ਸਾਹਿਬ ਤੁਹਾਡੇ ਨਾਲ ਸਾਡੇ ਮੀਟਿੰਗ 'ਚ ਤੁਸੀਂ ਦੇਖ ਲਿਆ, ਇਸ ਕਰਕੇ ਤਾਂ ਇਹਦੇ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਕੀ ਉਹਨਾਂ ਦਾ ਸਵਾਲ ਕੋਈ ਹੋਏਗਾ ਤਾਂ ਉਹਨਾਂ ਨੂੰ ਜ਼ਰੂਰ ਪੁੱਛੋ ਤੁਸੀਂ।